ਜੇ ਇਹਨੂੰ ਨਹੀਂ ਵੀ, ਹੁਣ ਦੂਜੇ ਬੰਨੇ ਆ ਜਾਓ, ਭਗਵੰਤ ਮਾਨ ਨੂੰ ਇਹ ਕਹਿ ਦਿਓ ਕਿ ਨਾ ਛੱਡ, ਸੈਂਟਰ ਸਰਕਾਰ ਨਾ ਛੱਡੇ, ਤੇ ਸਾਲ 2-3 ਸਾਲ ਨੂੰ ਆ, 2-2.5 ਸਾਲ ਰਹਿ ਗਏ ਆ ਕੇ, ਤੇ ਮੁੱਖ ਮੰਤਰੀ ਦੀ ਸਹੁੰ ਚੁੱਕ ਲਏਗਾ। ਜਿੱਧਰ ਲੋਕ ਹੋ ਜਾਂਦੇ ਨੇ ਨਾ, ਉਹ ਲੋਕ ਕੁਛ ਨਹੀਂ ਵੇਂਹਦੇ। ਭਗਵੰਤ ਮਾਨ, ਤੈਨੂੰ ਕਿਵੇਂ ਜਿਤਾਇਆ ਸੀ? ਤੇਰੇ ਪੈਸੇ ਨਹੀਂ ਲੱਗਣ ਦਿੱਤੇ ਸੀ ਕਿਸੇ ਨੇ ਵੀ। ਤੇ ਜੇ ਤੈਨੂੰ ਜਿਤਾ ਸਕਦੇ ਨੇ ਨਾ, ਤੇ ਅੱਜ ਤੈਨੂੰ ਉਹਨਾਂ ਨੇ ਮੋਢੇ ਤੋਂ ਫੜ ਕੇ ਹਲੂਣਿਆ ਹੈ। ਤੂੰ ਜਿਹੜੀ ਕੌਮ ਨੂੰ ਵੰਗਾਰਿਆ ਹੈ ਨਾ, ਤੂੰ ਜਿਵੇਂ ਕੌਮ ਦੀ ਬੇਇੱਜ਼ਤੀ ਕੀਤੀ ਹੈ, ਇਹੀ ਜਿਹੜੀ ਬੇਇੱਜ਼ਤੀ ਸੀ ਅਕਾਲੀ ਕਰਦੇ ਹੁੰਦੇ ਸੀ, ਤੇ ਤੈਨੂੰ ਤਾਂ ਬੜੀ ਛੇਤੀ ਰਿਜ਼ਲਟ ਦਿੱਤਾ। ਤੇ ਜੇ ਤੂੰ ਅਜੇ ਵੀ ਪੰਥ ਦੇ ਤੇ ਕੌਮ ਦੇ ਉਲਟ ਚੱਲੇਗਾ ਤੇ ਪੰਜਾਬ 'ਚ ਅਤਿਆਚਾਰ ਕਰੇਗਾ, ਜਿਵੇਂ ਸਵਾ ਸਾਲ ਪਹਿਲੋਂ ਕੀਤਾ ਸੀ, ਤੂੰ ਸਰਕਾਰੀ ਬੰਦੇ ਆਪਦੇ ਜਥੇਦਾਰ ਰੱਖੇ ਹੋਏ ਨੇ, ਉਹਨਾਂ ਦੀ ਸਲਾਹ ਤੇ ਕੰਮ ਕਰਦਾ ਹੈ, ਤੇ ਤੈਨੂੰ ਲੈ ਡੁੱਬਣਗੇ। ਮੈਂ ਅੱਗੇ ਵੀ ਇਹਨਾਂ ਦੇ ਬੰਦਿਆਂ ਨੂੰ ਕਿਹਾ ਸੀ, ਇਹਨਾਂ ਦੇ ਆਮ ਆਦਮੀ ਪਾਰਟੀ ਨੇ ਮੇਰੀ ਗੱਲ ਦਾ ਬੜਾ ਬੁਰਾ ਮਨਾਇਆ ਸੀ। ਇੱਕ ਲੀਡਰ ਮੈਨੂੰ ਮਿਲਿਆ, ਮੈਂ ਤੁਸੀਂ ਗਲਤ ਕਰ ਰਹੇ ਜੇ, ਇਹ ਬਹੁਤ ਮਾੜੀ ਗੱਲ ਆ, ਤੁਸੀਂ ਇੱਕ ਕੌਮ ਨੂੰ ਕੁੱਟ ਰਹੇ ਜੇ। ਤਾਂ ਉਹ ਕਹਿੰਦੇ ਨਹੀਂ, ਸਾਨੂੰ ਜਵਾਬ ਦੇਣਾ ਪੈਂਦਾ ਸਾਰੇ ਪੰਜਾਬ ਨੂੰ, ਪਰ ਸਾਰੇ ਪੰਜਾਬ ਨੇ ਤੁਹਾਨੂੰ ਅੱਜ ਜਵਾਬ ਦੇ ਦਿੱਤਾ।